ਕਿ ਅਸੀਂ ਪ੍ਰਤੀਕ ਸਿੰਘ ਹੋਣਾ ਨੂੰ ਉਹਨਾਂ ਦੀ ਕਿਤਾਬ ਜਿਹਦਾ ਟਾਈਟਲ ਹੈ ਬੁਣਤੀ, ਉਸ ਨੂੰ ਰਿਲੀਜ਼ ਕਰਨ ਦੇ ਮੌਕੇ ਤੇ ਬਹੁਤ-ਬਹੁਤ ਜੀ ਵਧਾਈਆਂ ਦਿੰਦੇ ਹਾਂ। ਉੱਥੇ ਵੀ ਜਾਣ ਦਾ ਮੌਕਾ ਮਿਲਿਆ। ਇਹ ਵਿਸ਼ਵ ਪੰਜਾਬੀ ਭਵਨ ਦੇ ਵਿੱਚ ਪਰਸੋਂ ਸੈਟਰਡੇ ਵਾਲੇ ਦਿਨ ਜੀ ਜੋ ਹੈ ਕਿਤਾਬ ਰਿਲੀਜ਼ ਕੀਤੀ ਗਈ।
ਜੀ।
ਕਿਤਾਬ ਦੇ ਇੱਕ ਤਾਂ ਉੱਥੇ ਵੀ ਸੰਦੀਪ ਜੀ ਮੈਂ ਸੰਖੇਪ ਜਿਹਾ ਬੋਲਦਿਆਂ ਕਿਹਾ ਸੀ ਕਿ ਇੱਕ ਤਾਂ ਮੈਨੂੰ ਬਹੁਤ ਚੰਗਾ ਲੱਗਿਆ ਕਿ ਕਿਤਾਬ ਬਹੁਤ ਛੋਟੀ ਹੈ, ਛੋਟੀ ਦੋਨੋਂ ਪਾਸੇ, ਉਹ ਆਕਾਰ ਦੇ ਵਿੱਚ ਵੀ ਛੋਟੀ ਹੈ ਤੇ ਉਹਦੇ ਵਿੱਚ ਜਿਹੜੀਆਂ ਨਜ਼ਮਾਂ ਨੇ ਉਹ ਵੀ ਛੋਟੀਆਂ ਛੋਟੀਆਂ ਨੇ, ਕੁਝ ਕਈ ਤੇ ਜੀ ਕੁਝ ਫਿਊ ਲਾਈਨਸ ਦੀਆਂ ਨੇ, ਪਰ ਬਹੁਤ ਮੀਨਿੰਗਫੁਲ ਨੇ।
ਜੀ। ਹਮ ਬਿਲਕੁਲ, that's right ਜੀ, ਵੈਰੀ ਮੀਨਿੰਗਫੁਲ ਜੀ।
ਔਰ ਮੇਰਾ ਖਿਆਲ ਜੀ ਇਹ ਬੁਣਤੀ ਕਿਤਾਬ ਨੂੰ ਪ੍ਰਤੀਕ ਹੋਣਾ ਵੱਲੋਂ ਜੋ ਉਹਨਾਂ ਨੇ ਖੁਦ ਡਿਜ਼ਾਈਨ ਕੀਤਾ, ਉਹਦਾ ਟਾਈਟਲ ਵੀ ਔਰ ਇੱਕ ਕਵਿਤਾਵਾਂ ਲਿਖੀਆਂ ਨੇ ਬਹੁਤ ਸੋਹਣੀਆਂ ਸੋਹਣੀਆਂ, ਜਿਨ੍ਹਾਂ ਨੂੰ ਜੀ ਲਗਭਗ ਜਿਹੜੇ ਉੱਥੇ ਬੁਲਾਰਿਆਂ ਦੇ ਨਾਮ ਪਹਿਲਾਂ ਪਤਾ ਸੀ ਕਿ ਜਿਨ੍ਹਾਂ ਨੇ ਬੋਲਣਾ, ਜਿਨ੍ਹਾਂ ਕੋਲੇ ਕਿਤਾਬ ਪਹਿਲਾਂ ਪਹੁੰਚੀ ਹੋਈ ਸੀ, ਉਹਨਾਂ ਨੇ ਜੀ ਕੁਛ ਕੁਛ ਕਵਿਤਾਵਾਂ ਦਾ ਜ਼ਿਕਰ ਜ਼ਰੂਰ ਕੀਤਾ, ਪੜ੍ਹ ਕੇ ਸੁਣਾਈਆਂ ਕਿਉਂਕਿ ਛੋਟੀਆਂ ਸੀਗੀਆਂ ਤੇ ਉਹਨਾਂ ਤੋਂ ਸੁਣ ਕੇ ਵੀ ਜੀ ਕਿੰਨੀਆਂ ਤਾਂ ਅਸੀਂ ਮੇਰੇ ਖਿਆਲ ਦਸ ਬਾਰਾਂ ਪੰਦਰਾਂ ਤੇ ਅਸੀਂ ਉੱਥੇ ਸੁਣ ਹੀ ਲਈਆਂ।
ਜੀ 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 ਬਿਲਕੁਲ ਜੀ ਜੀ, ਬਿਊਟੀਫੁਲ, That's right ਜੀ
ਲੇਕਿਨ ਅਸੀਂ ਪ੍ਰਤੀਕ ਹੋਣਾ ਨੂੰ ਜੀ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਔਰ ਇਹਨਾਂ ਦੇ ਖਾਨਦਾਨ ਦੇ ਵਿੱਚ ਹੈ ਜੀ ਤੇ ਜਿਹੜੀ ਸ਼ਾਇਰੀ ਹੈ, ਗੁਰਤੇਜ ਕੁਹਾਰ ਵਾਲਾ ਕੁਹਾਰ ਵਾਲਾ ਹੋਣਾ ਦਾ ਬੜਾ ਵੱਡਾ ਨਾਮ ਹੈ ਪੰਜਾਬੀ ਸ਼ਾਇਰੀ ਦੇ ਵਿੱਚ।
ਜੀ, that's right ਜੀ
ਤੇ ਪ੍ਰਤੀਕ ਹੋਣਾ ਨੇ ਵੀ ਜੀ ਆਪਣੀ ਕਿਤਾਬ ਹੈ ਜਿਹੜੀ ਹੁਣ ਰਿਲੀਜ਼ ਹੋਈ ਹੈ।
ਜੀ।
ਬਲਜੀਤ ਹੋਣਾ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਜੀ ਬਹੁਤ ਅੱਛੇ ਢੰਗ ਦੇ ਨਾਲ ਸਟੇਜ ਦਾ ਜਿਹੜਾ ਕੰਮ ਸੰਭਾਲਿਆ ਤੇ ਬਾਕੀ ਜਿੰਨੇ ਵੀਰ ਭੈਣ ਆਏ ਸੀ ਜੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਬਿਲਕੁਲ ਜੀ। ਸਭ ਤੋਂ ਵੱਡਾ ਕੰਪਲੀਮੈਂਟ ਡਾਕਟਰ ਸਾਹਿਬ ਮੈਨੂੰ ਜਿਹੜਾ ਲੱਗਿਆ ਜੀ, ਜਿੰਨਾ ਟਾਈਮ ਮੈਂ ਰਹੀ ਉੱਥੇ, ਤੇ ਨਵਤੇਜ ਭਾਰਤੀ ਹੋਰਾਂ ਦਾ ਜਿਹੜਾ ਜੀ ਉਹ ਕਮੈਂਟ, ਤੇ ਜਿਹੜੀ ਅਸੀਂ ਗੱਲ ਕਰਦੇ ਹਾਂ ਵੀ ਕਿਤਾਬ ਛੋਟੀ ਹੈ, ਕਵਿਤਾਵਾਂ ਛੋਟੀਆਂ ਨੇ, ਪਰ ਜਿਹੜੀ ਉਹਨਾਂ ਨੇ ਗੱਲ ਕਹੀ ਉਹ ਇੰਨੀ ਵੱਡੀ ਗੱਲ ਹੈ ਕਿ ਉਹ ਬਹੁਤ ਵੱਡਾ ਹਾਸਲ ਜੀ ਮੈਨੂੰ ਲੱਗਿਆ। ਤੇ ਸੁਖਪਾਲ ਹੋਰਾਂ ਨੇ ਵੀ ਬਹੁਤ ਸੋਹਣਾ ਬੋਲਿਆ ਜੀ, ਬਾਕੀ ਵੀ ਸਾਰੇ ਬੁਲਾਰਿਆਂ ਨੇ ਬਹੁਤ ਸਾਰੀ ਸਿਫਤ ਕੀਤੀ ਹੈ, ਇਕੱਲੇ ਇਕੱਲੇ ਦਾ ਨਾਮ ਹੁਣ ਨਹੀਂ ਲਿਆ ਜਾਣਾ, ਪਰ ਐਵਰੀਬਾਡੀ ਇਵੈਂਚੁਅਲੀ ਬਾਅਦ ਚ ਬੋਲੇ ਨੇ ਜੀ।
ਬਿਲਕੁਲ। ਮੇਰੇ ਖਿਆਲ ਜੀ ਸੰਧੂ ਸਾਹਿਬ ਬਾਅਦ ਚ ਬੋਲੇ ਹੋਣਗੇ ਕਿਉਂਕਿ ਅਸੀਂ ਉਦੋਂ ਮੈਨੇ ਜੀ ਮੈਂ ਕਿਤੇ ਜਾਣਾ ਸੀਗਾ ਤੇ ਮੈਂ ਪਹਿਲਾਂ ਨਿਕਲ ਆਇਆ ਸੀਗਾ ਤੇ ਸ਼ਾਇਦ ਉਸ ਤੋਂ ਬਾਅਦ ਜੀ ਉਹ ਬੋਲੇ ਨੇ।
ਜੀ ਜੀ, ਸੇਮ here ਜੀ ਜੀ
ਤੇ ਕੁੱਲ ਮਿਲਾ ਕੇ ਜੀ ਬਹੁਤ ਸੋਹਣਾ ਆਪਣੇ ਓਮਕਾਰਪ੍ਰੀਤ ਹੋਣਾ ਨੇ ਰਿਸਰਚ ਪੇਪਰ ਪੜ੍ਹਿਆ ਸੀਗਾ, ਬਾਕੀ ਸਾਰੇ ਜੀ ਜਿਨ੍ਹਾਂ ਨੇ ਆ ਕੇ ਵਧਾਈਆਂ ਦਿੱਤੀਆਂ ਤੇ ਬਹੁਤ ਸੋਹਣੇ ਮਾਹੌਲ ਦੇ ਵਿੱਚ ਬੜਾ ਇਹ ਸੋਹਣਾ ਪ੍ਰੋਗਰਾਮ।
ਜੀ, that's right,
ਔਰ ਇੱਕ ਵਾਰ ਫਿਰ ਅਸੀਂ ਪ੍ਰਤੀਕ ਹੋਣਾ ਨੂੰ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਜਿਨ੍ਹਾਂ ਨੇ ਜੀ ਇਸ ਨੂੰ ਆਰਗੇਨਾਈਜ਼ ਕੀਤਾ ਵਧਾਈਆਂ ਦਿੰਦੇ ਹਾਂ ਤੇ ਨਾਲ ਆਸ ਕਰਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਦੀਆਂ ਸੋਹਣੀਆਂ ਸੋਹਣੀਆਂ ਜਿਹੜੀਆਂ ਛੋਟੀਆਂ ਛੋਟੀਆਂ ਲਿਖਤਾਂ ਵਾਲੀਆਂ ਕਿਤਾਬਾਂ ਜੇ ਰਿਲੀਜ਼ ਹੁੰਦੀਆਂ ਰਹਿਣ।
team ਬਿਲਕੁਲ ਜੀ। ਔਰ ਮੈਨੂੰ ਇਹ ਲੱਗਦਾ ਹੁੰਦਾ ਜੀ ਕਿ ਜਿਸ ਤਰ੍ਹਾਂ ਦੀਆਂ ਇਹ ਪੋਇਮਸ ਨੇ, ਇਹ ਪੜ੍ਹਨ ਵਾਲੇ ਨੂੰ ਸੌਖੀਆਂ ਵੀ ਤੇ ਯਕਦਮ ਜੀ ਜਿਹੜੀ ਕਨਸੈਪਟ ਤੁਹਾਡੀ ਇੱਕਦਮ ਕਲੀਅਰ ਹੋ, ਮੈਸੇਜ ਜਿਹੜਾ ਬਹੁਤ ਜਾਂਦਾ। ਕਈ ਵਾਰੀ ਅਸੀਂ ਇਸ ਕਰਕੇ ਵੀ ਪੜ੍ਹਨੋਂ ਰਹਿ ਜਾਂਦੇ ਮੇਰੇ ਵਰਗੇ ਕਿ ਵੱਡੀ ਆ ਕਿਤਾਬ ਤੇ ਲੰਬੀ ਆ ਗੱਲਬਾਤ ਤੇ ਠਹਿਰ ਕੇ ਪੜਾਂਗੇ, ਤਾਂ ਇਵੇਂ ਕਰਦੇ ਕਰਦੇ ਕਈ ਵਾਰੀ ਬਹੁਤ ਵਧੀਆ ਵਧੀਆ ਚੀਜ਼ਾਂ ਜਿਹੜੀਆਂ ਰਹਿ ਜਾਂਦੀਆਂ। ਤਾਂ ਇਸ ਗੱਲੋਂ ਜੀ ਪ੍ਰਤੀਕ ਹੋਰੀ ਫੇਰ ਵਧਾਈ ਦੇ ਪਾਤਰ ਨੇ ਤੇ ਬਹੁਤ ਸਾਰੀਆਂ ਮੁਬਾਰਕਾਂ ਜੀ।